ਔਰ ਉਸ ਤੋਂ ਬਾਅਦ ਅੱਜ ਟਾਈਮ ਲਿਆ, ਕੱਲ੍ਹ ਹੀ ਟਾਈਮ ਲੈ ਲਿਆ ਗਵਰਨਰ ਸਾਹਿਬ ਤੋਂ ਵੀ ਸਥਿਤੀ ਦੱਸੀਏ ਵੀ ਸਰਕਾਰ ਦਾ ਬੋੜੀ ਨਹੀਂ ਲੋਕਾਂ ਦੇ ਨੁਕਸਾਨ ਤੇ, ਤੇ ਉਹਨਾਂ ਦੇਣਾ ਕੀ ਹੈ। ਗਵਰਨਰ ਸਾਹਿਬ ਨੇ ਸਾਡੇ ਹੁੰਦਿਆਂ ਟੈਲੀਫੋਨ ਕੀਤਾ ਚੀਫ ਮਿਨਿਸਟਰ ਸਾਹਿਬ ਤੇ ਚੀਫ ਮਿਨਿਸਟਰ ਨੂੰ ਕਿਹਾ ਵੀ ਤੁਹਾਡੇ ਕੋਲ ਜਿਹੜਾ ਗਵਰਨਮੈਂਟ ਕੋਲ ਰਿਲੀਫ ਫੰਡ ਹੁੰਦਾ ਹੈ, ਤੁਸੀਂ ਅਜੇ ਤੱਕ ਉਹਦੀ ਭਰਪਾਈ ਕਿਉਂ ਨਹੀਂ ਕਰਾਈ? ਕਰ ਰਹੇ ਹਾਂ ਜੀ, ਕਰ ਰਹੇ ਹਾਂ, ਹੋ ਜਾਏਗਾ। ਇਹ ਅੱਗੋਂ ਜਵਾਬ ਮਿਲਿਆ। ਪੰਜਾਬ 'ਚ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਇਹ ਨਾ ਵੇਖੋ ਵੀ ਇੱਕ ਜਗ੍ਹਾ ਹੋਇਆ, ਕਿਉਂਕਿ ਜਿੱਥੇ ਵੀ ਹੋਇਆ ਸਭ ਬਰਾਬਰ ਤੇ ਭਰਪਾਈ ਕਰਨੀ ਹੈ। ਵੀ ਕਿੱਲੇ ਪਿੱਛੇ ਪੱਚੀ ਹਜ਼ਾਰ ਰੁਪਈਆ ਤੇ ਜਿਹੜੀ ਨਾੜ ਸੜੀ ਉਹਦਾ ਦਸ ਹਜ਼ਾਰ ਰੁਪਈਆ ਕੰਪਨਸੇਸ਼ਨ ਲੋਕਾਂ, ਜਿਹੜਾ ਮਾਲਕ ਉਹ ਲਿਖ ਕੇ ਦੇ ਦੇਗਾ ਵੀ ਇਹ ਠੇਕੇ ਤੇ ਵਾਂਧਾ ਹੈ। ਰਾਣਾ ਔਰ ਸਾਰਿਆਂ ਨੇ ਇਹ ਗੱਲ ਕਹੀ ਵੀ ਆਪਣੇ ਆਪਣੇ ਹਲਕੇ 'ਚ ਅਸੀਂ ਜਾ ਕੇ ਜ਼ਰੂਰ ਰਿਕੁਐਸਟ ਕਰਾਂਗੇ। ਲੋਕ ਕਰਨ ਨੂੰ ਤਿਆਰ ਨੇ, ਕਿਉਂਕਿ ਇੱਕ ਗਰੀਬ ਜਿਹਨੇ ਦੋ ਢਾਈ ਕਿੱਲੇ ਜ਼ਮੀਨ ਠੇਕੇ ਤੇ ਲੈ ਕੇ ਆਪਣਾ ਗੁਜ਼ਾਰਾ ਕਰਨਾ ਹੈ, ਤੇ ਜੇ ਉਹਦਾ ਸਾਰਾ ਘਰ ਹੀ ਲੁੱਟ ਗਿਆ ਤੇ ਮੈਂ ਨਹੀਂ ਸਮਝਦਾ ਵੀ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੋਣੀ ਚਾਹੀਦੀ ਹੈ। ਉਹਦੇ ਵਿੱਚ ਜਿੱਥੇ ਹੈ ਉਹਨਾਂ ਦੀ ਮਦਦ ਕਰਨ ਲਈ ਸਰਕਾਰ ਤਿਆਰ ਹੈ।
ਪ੍ਰਤਾਪ ਸਿੰਘ ਬਾਜਵਾ ਦੀਆਂ ਮੁਸ਼ਕਲਾਂ ਵੀ ਵੱਧਦੀਆਂ ਨਜ਼ਰ ਆ ਰਹੀਆਂ ਨੇ। ਜਿਹੜੀ ਕਿ ਖਬਰ ਇਹ ਆ ਰਹੀ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ।
ਇਹ ਤੇ ਸਰਕਾਰ ਨੇ ਵੇਖਣਾ ਕਾਹਦੇ ਤੇ ਕਰਨੀ ਹੈ, ਕੀ ਕਰਨਾ ਉਹ ਜਾਣਨ ਸਰਕਾਰ ਤੇ ਸਰਕਾਰ ਦਾ ਜਿਹੜਾ ਅਮਲਾ ਫੈਲਾ ਉਹ ਜਾਣੇ। ਬਾਕੀ ਗੱਲ ਇਹ ਹੈ ਵੀ ਪੰਜਾਬ ਦੇ ਲੋਕਾਂ ਦੀ ਆਵਾਜ਼, ਪੰਜਾਬ ਦੀ ਸੱਚਾਈ ਨੂੰ ਕੋਈ ਬੰਦਾ ਆਵਾਜ਼ ਬੰਦ ਨਹੀਂ ਕਰ ਸਕਦਾ।
ਸਵਾਗਤ ਹੈ Nirpakh Post ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ। ਤਾਂ ਸਾਡੇ ਨਾਲ ਇਸ ਵਕਤ ਸੀਨੀਅਰ ਲੀਡਰ ਬੀਜੇਪੀ ਤੋਂ ਫਤਿਹ ਜੰਗ ਬਾਜਵਾ ਮੌਜੂਦ ਨੇ। ਗੱਲਬਾਤ ਕਰਦੇ ਹਾਂ ਪੰਜਾਬ ਦੇ ਹਾਲਾਤ ਕੀ ਨੇ। ਬਾਜਵਾ ਸਾਹਿਬ ਕਿਵੇਂ ਹੋ? ਪਹਿਲਾਂ ਸਿਹਤਾਂ ਕਾਇਮ?
ਹਾਂ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਬਿਲਕੁਲ। ਥੱਕ ਗਏ ਆ ਕੋਈ ਪੰਦਰਾਂ ਕੁ ਇੰਟਰਵਿਊਜ਼ ਦੇ ਕੇ, ਉਹੀ ਗੱਲਾਂ ਉਹ ਹਰ ਚੈਨਲ ਤੇ ਤੁਹਾਨੂੰ ਦੇਣੀਆਂ ਪੈਂਦੀਆਂ ਨੇ।
ਕਾਫੀ ਲੰਮੇ
ਗੱਲ ਬਿਲਕੁਲ ਸਿੱਧੀ ਹੈ, ਪੰਜਾਬ ਦੇ ਹਾਲਾਤ ਬੜੇ ਮੰਦੇ ਨੇ। ਸਾਰੇ ਪੰਜਾਬ 'ਚ ਕਣਕ ਨੂੰ ਅੱਗ ਲੱਗੀ, ਲੋਕਾਂ ਦੀ ਨੁਕਸਾਨ ਹੋਇਆ ਲੋਕਾਂ ਦਾ, ਪਰ ਇਹ ਸਰਕਾਰ ਨੇ ਇਹਨਾਂ ਦੇ ਕਿਸੇ ਵੀ ਸਰਕਾਰੀ ਕੋਈ ਨੁਮਾਇੰਦਾ ਉੱਥੇ ਲੋਕਾਂ ਦੇ ਨਾਲ ਜਾ ਕੇ ਪਤਾ ਲੈਣ ਨਹੀਂ ਗਿਆ, ਚਾਹੇ ਉਹ ਡੀਸੀ ਸੀ, ਚਾਹੇ ਉਹ ਤਹਿਸੀਲਦਾਰ ਸੀ, ਚਾਹੇ ਉਹ ਪਟਵਾਰੀ ਤੱਕ ਨਹੀਂ ਗਿਆ। ਬਾਕੀ ਗੱਲਾਂ ਤੇ ਤੁਸੀਂ ਛੱਡ ਦਿਓ। ਤੋ ਇਹ ਤੋਂ ਤੁਹਾਨੂੰ ਇਹ ਸਾਫ਼ ਨਜ਼ਰ ਆਉਂਦਾ ਵੀ ਗਵਰਨਮੈਂਟ ਜਿਹੜੀ ਸੂਬੇ ਦੀ ਸਰਕਾਰ ਹੈ ਕਿੰਨੀ ਕੁ ਕਿਸਾਨਾਂ ਦੇ ਨਾਲ ਖੜੀ ਹੈ। ਸਾਡਾ ਇੱਕ ਡੈਲੀਗੇਸ਼ਨ ਗਿਆ ਸੀ ਕੱਲ ਭਾਰਤੀ ਜਨਤਾ ਪਾਰਟੀ ਦਾ, ਰਾਣਾ ਸੋਢੀ, ਕੇਵਲ ਢਿੱਲੋਂ, ਅਸੀਂ, ਮੇਰਾ ਦਾਸ ਦਾ, ਅਸੀਂ ਤਿੰਨੋਂ ਜਾਣੇ ਫਿਰੋਜ਼ਪੁਰ ਗਏ, ਉੱਥੇ ਲੋਕਾਂ ਦੇ ਨਾਲ ਰਹੇ, ਚਾਰ ਘੰਟੇ ਲੋਕਾਂ ਨਾਲ ਰਹੇ, ਉਹਨਾਂ ਨਾਲ ਖਾਣਾ ਖਾਧਾ। ਔਰ ਇਹਨਾਂ ਹਾਲਾਤਾਂ ਦੇ ਵਿੱਚ ਗਏ ਤੇ ਅਸੀਂ ਉਹਦੀ ਭਰਮਾਈ ਲਈ ਤੇ ਲੋਕ ਕਹਿਣ ਸਾਨੂੰ ਬੀਜੇਪੀ ਜੁਆਇਨ ਕਰਾਓ। ਚਾਰ ਵਜੇ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਔਰ ਉਸ ਤੋਂ ਬਾਅਦ ਅੱਜ ਟਾਈਮ ਲਿਆ, ਕੱਲ੍ਹ ਹੀ ਟਾਈਮ ਲੈ ਲਿਆ ਗਵਰਨਰ ਸਾਹਿਬ ਤੋਂ ਵੀ ਸਥਿਤੀ ਦੱਸੀਏ ਵੀ ਸਰਕਾਰ ਦਾ ਬੋੜੀ ਨਹੀਂ ਲੋਕਾਂ ਦੇ ਨੁਕਸਾਨ ਤੇ, ਤੇ ਉਹਨਾਂ ਦੇਣਾ ਕੀ ਹੈ। ਗਵਰਨਰ ਸਾਹਿਬ ਨੇ ਸਾਡੇ ਹੁੰਦਿਆਂ ਟੈਲੀਫੋਨ ਕੀਤਾ ਚੀਫ ਮਿਨਿਸਟਰ ਸਾਹਿਬ ਤੇ ਚੀਫ ਮਿਨਿਸਟਰ ਨੂੰ ਕਿਹਾ ਵੀ ਤੁਹਾਡੇ ਕੋਲ ਜਿਹੜਾ ਗਵਰਨਮੈਂਟ ਕੋਲ ਰਿਲੀਫ ਫੰਡ ਹੁੰਦਾ ਹੈ, ਤੁਸੀਂ ਅਜੇ ਤੱਕ ਉਹਦੀ ਭਰਮਾਈ ਕਿਉਂ ਨਹੀਂ ਕਰਾਈ? ਕਰ ਰਹੇ ਹਾਂ ਜੀ, ਕਰ ਰਹੇ ਹਾਂ, ਹੋ ਜਾਏਗਾ। ਇਹ ਅੱਗੋਂ ਜਵਾਬ ਮਿਲਿਆ। ਬਾਕੀ
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕੀ ਕੀ ਮੰਗ ਰੱਖੀ ਗਈ ਆ ਉੱਥੇ ਗਵਰਨਰ ਸਾਹਿਬ?
ਨਹੀਂ ਨਹੀਂ ਸਾਡੀ ਮੰਗ ਬਿਲਕੁਲ ਸਿੱਧੀ ਹੈ ਵੀ ਪੰਜਾਬ 'ਚ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਇਹ ਨਾ ਵੇਖੋ ਵੀ ਇੱਕ ਜਗ੍ਹਾ ਹੋਇਆ, ਕਿਉਂਕਿ ਜਿੱਥੇ ਵੀ ਹੋਇਆ ਸਭ ਬਰਾਬਰ ਦੇ ਭਰਮਾਈ ਕਰਨੀ ਹੈ। ਵੀ ਕਿੱਲੇ ਪਿੱਛੇ ਪੱਚੀ ਹਜ਼ਾਰ ਰੁਪਈਆ ਤੇ ਜਿਹੜੀ ਨਾੜ ਸੜੀ ਉਹਦਾ ਦਸ ਹਜ਼ਾਰ ਰੁਪਈਆ ਕੰਪਨਸੇਸ਼ਨ ਲੋਕਾਂ ਨੂੰ।
ਕਈ ਵਾਰ ਇਦਾਂ ਹੁੰਦਾ ਕਿ ਜਿਹੜੇ ਕਿਸਾਨ ਦੀ ਨੁਕਸਾਨ ਹੋਇਆ ਹੁੰਦਾ ਤੇ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਨਹੀਂ ਪਹੁੰਚਦੇ, ਉਹ ਦੂਸਰੇ ਪਾਸੇ ਨੂੰ ਚਲੇ ਜਾਂਦੇ।
ਨਹੀਂ ਨਹੀਂ ਉਹ ਏਦਾਂ ਹੈ ਵੀ ਜਿਹੜਾ ਠੇਕੇ ਤੇ ਜ਼ਮੀਨ ਲੈਂਦਾ ਹੈ, ਉਸ ਤੇ ਉਹਨਾਂ ਨੇ ਕਿਹਾ ਵੀ ਕੀ ਜਿਹੜਾ ਮਾਲਕ ਹੈ ਉਹ ਲਿਖ ਕੇ ਦੇ ਦੇਗਾ ਵੀ ਇਹ ਠੇਕੇ ਤੇ ਵਾਹੁੰਦਾ। ਤੇ ਉਹ ਫਿਰ ਰਾਣਾ ਔਰ ਸਾਰਿਆਂ ਨੇ ਇਹ ਗੱਲ ਕਹੀ ਵੀ ਆਪਣੇ ਆਪਣੇ ਹਲਕੇ 'ਚ ਅਸੀਂ ਜਾ ਕੇ ਜ਼ਰੂਰ ਰਿਕੁਐਸਟ ਕਰਾਂਗੇ। ਲੋਕ ਕਰਨ ਨੂੰ ਤਿਆਰ ਨੇ, ਕਿਉਂਕਿ ਇੱਕ ਗਰੀਬ ਜਿਹਨੇ ਦੋ ਢਾਈ ਕਿੱਲੇ ਜ਼ਮੀਨ ਠੇਕੇ ਤੇ ਲੈ ਕੇ ਆਪਣਾ ਗੁਜ਼ਾਰਾ ਕਰਨਾ ਹੈ, ਤੇ ਜੇ ਉਹਦਾ ਸਾਰਾ ਘਰ ਹੀ ਲੁੱਟ ਗਿਆ ਤੇ ਮੈਂ ਨਹੀਂ ਸਮਝਦਾ ਵੀ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੋਣੀ ਚਾਹੀਦੀ ਹੈ। ਉਹਦੇ ਵਿੱਚ ਜਿੱਥੇ ਹੈ ਉਹਨਾਂ ਦੀ ਮਦਦ ਕਰਨ ਲਈ ਸਰਕਾਰ ਤਿਆਰ ਹੈ।
ਪ੍ਰਤਾਪ ਸਿੰਘ ਬਾਜਵਾ ਦੀਆਂ ਮੁਸ਼ਕਲਾਂ ਵੀ ਵੱਧਦੀਆਂ ਨਜ਼ਰ ਆ ਰਹੀਆਂ ਨੇ, ਜਿਹੜੀ ਕਿ ਖਬਰ ਇਹ ਆ ਰਹੀ ਆ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ।
ਚਲੋ ਇਹ ਤੇ ਸਰਕਾਰ ਨੇ ਵੇਖਣਾ ਕਾਹਦੇ ਤੇ ਕਰਨੀ ਹੈ, ਕੀ ਕਰਨਾ ਹੈ, ਉਹ ਜਾਣਨ ਤੇ ਸਰਕਾਰ ਤੇ ਸਰਕਾਰ ਦਾ ਜਿਹੜਾ ਅਮਲਾ ਫੈਲਾ ਉਹ ਜਾਣੇ। ਬਾਕੀ ਗੱਲ ਇਹ ਹੈ ਵੀ ਪੰਜਾਬ ਦੇ ਲੋਕਾਂ ਦੀ ਆਵਾਜ਼, ਪੰਜਾਬ ਦੀ ਸੱਚਾਈ ਨੂੰ ਕੋਈ ਬੰਦਾ ਆਵਾਜ਼ ਬੰਦ ਨਹੀਂ ਕਰ ਸਕਦਾ।
ਜੀ, ਤਾਂ ਪੰਜਾਬ ਦੇ ਵਿੱਚ ਜਿਹੜੇ ਗ੍ਰਨੇਡ ਨੇ ਉਹ ਡਿੱਗ ਰਹੇ ਨੇ, ਉਹਨਾਂ ਬਾਰੇ ਕਿਵੇਂ ਦਾ ਕੀ ਕਹਿਣਾ ਜੀ?
ਪੰਜਾਬ ਦੇ ਜਿਹੜਾ ਵੀ ਕੋਈ ਕਰੇਗਾ, ਇਹ ਇੰਟੈਲੀਜੈਂਸ ਇਹਦਾ ਜਵਾਬ ਦੋ, ਇਹਦਾ ਮੈਂ ਕੀ ਜਵਾਬ ਦੇ ਸਕਦਾ।
ਜੀ ਬਿਲਕੁਲ। ਤਾਂ ਅਸੀਂ ਇਹ ਤਸਵੀਰਾਂ ਸੀ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਸਾਂ, ਗਵਰਨਰ ਹਾਊਸ ਦੇ ਬਾਹਰ ਦੀਆਂ ਤਸਵੀਰਾਂ ਸੀ, ਤਾਂ ਫਤਿਹ ਜੰਗ ਬਾਜਵਾ ਹੋਰਾਂ ਦੇ ਨਾਲ ਗੱਲ ਕੀਤੀ ਆ। ਤੁਸੀਂ ਜੁੜੇ ਰਹਿਣਾ nirpakh post ਦੇ ਨਾਲ।